ਸਰਕਾਰ ਦੇ ਘਰੋਂ ਲੰਬੇ ਸਮੇਂ ਬਾਅਦ ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਲਈ ਇੱਕ ਚੰਗੀ ਖਬਰ ਆਈ ਹੈ। ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਉਹ ਹਜ਼ਾਰਾਂ ਮੁਲਾਜ਼ਮ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਉਹ ਸੜਕੀ ਤੇ ਕਾਨੂੰਨੀ ਲੜਾਈ ਲੜਦੇ ਆ ਰਹੇ ਨੇ। ਉਹਨਾਂ ਵਿੱਚੋਂ ਕੁਝ ਮੁਲਾਜ਼ਮ ਮਾਸਟਰ ਕੋਰਟ 'ਚ ਗਏ ਸੀ, ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਕੁੰਡੇ ਖੜਕਾਏ ਸੀ ਔਰ ਲੰਬੀ ਲੜਾਈ ਤੋਂ ਬਾਅਦ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਇਹਨਾਂ ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਕੀਤਾ ਸੀ। ਭਾਵ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕੀਤੇ ਸੀ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਵੀ ਕੇਂਦਰ ਦੇ ਨਹੀਂ, ਪੰਜਾਬ ਦੇ ਸਕੇਲ ਕਾਨੂੰਨੀ ਤੌਰ ਤੇ ਲਾਗੂ ਕਰਨੇ ਬਣਦੇ ਨੇ। ਭਾਵੇਂ ਅਦਾਲਤਾਂ ਦੇ ਫੈਸਲੇ ਵੀ ਆਏ ਸੀ, ਪਰ ਉਸ ਤੋਂ ਬਾਅਦ ਵੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਸੀ। ਮੁੱਖ ਸਕੱਤਰ ਵੱਲੋਂ ਹੰਗਾਮੀ ਮੀਟਿੰਗ ਕਰਕੇ ਸਾਰੇ ਵਿਭਾਗਾਂ ਦੇ ਅਧਿਕਾਰੀਆਂ ਨਾਲ ਔਰ ਇਹ ਹੁਕਮ ਜਾਰੀ ਕੀਤੇ ਸੀ ਵੀ ਸਾਰੇ ਵਿਭਾਗ ਤੁਰੰਤ ਆਪਣੇ ਭਰਤੀ ਨਿਯਮਾਂ ਵਿੱਚ ਸੋਧ ਕਰਨ ਤੇ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਸਕੇਲ ਲਾਗੂ ਕਰਨ ਦੇ ਇੰਦਰਾਜ ਉਹਨਾਂ ਨਿਯਮਾਂ ਵਿੱਚ ਲਾਗੂ ਕਰਨ। ਤੇ ਨਾਲ ਇਹ ਵੀ ਕਹਿ ਦਿੱਤਾ ਸੀ, ਜਿੰਨਾ ਚਿਰ ਨਿਯਮ ਸੋਧੇ ਨਹੀਂ ਜਾਂਦੇ ਓਨਾ ਚਿਰ ਨਵੀਂ ਭਰਤੀ ਨਾ ਕੀਤੀ ਜਾਵੇ। ਪਰ ਇਸੇ ਦੌਰਾਨ ਜਿਹੜੇ ਅਦਾਲਤਾਂ 'ਚ ਗਏ ਸੀ ਮੁਲਾਜ਼ਮ, ਮਾਸਟਰ, ਡਾਕਟਰ, ਉਹਨਾਂ ਵੱਲੋਂ ਵੀ ਆਪਣਾ ਪੂਰਾ ਤਾਣ ਲਾਇਆ ਸੀ ਔਰ ਬਾਈ ਜੁਲਾਈ ਨੂੰ ਜੋ ਜਾਣਕਾਰੀ ਮਿਲੀ ਹੈ, ਬਾਈ ਜੁਲਾਈ ਨੂੰ ਇੱਕ ਮਾਣਹਾਨੀ ਦਾ ਕੇਸ ਜਿਹੜਾ ਸੁਣਵਾਈ ਅਧੀਨ ਹਾਈ ਕੋਰਟ 'ਚ ਆਏ ਇਸ ਮਾਮਲੇ ਸੰਬੰਧੀ ਵੀ ਇਹ ਫੈਸਲੇ ਜਿਹੜੇ ਨੇ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ। ਪਰ ਹੁਣ ਜਿਹੜੀ ਖਬਰ ਆਈ ਹੈ ਉਹ ਇਹ ਹੈ ਵੀ ਸਿੱਖਿਆ ਵਿਭਾਗ ਵਿੱਚ ਉਹ ਜਿਹੜੇ ਪਟੀਸ਼ਨਰ ਨੇ, ਕੇਵਲ ਜਿਹੜੇ ਪਟੀਸ਼ਨਰ ਨੇ ਜਿਹੜੇ ਹਾਈ ਕੋਰਟ ਗਏ ਸੀ, ਉਹਨਾਂ ਉੱਪਰ ਪੰਜਾਬ ਸਕੇਲ ਲਾਗੂ ਕਰਨ ਦੇ ਪੱਤਰ ਜਾਰੀ ਕੀਤੇ ਗਏ ਨੇ। ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਨੇ ਜਿਹੜੇ ਇਹ ਪੱਤਰ ਜਾਰੀ ਕੀਤਾ ਔਰ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ ਨੇ ਵੀ ਇਹ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ਪੰਜਾਬ ਸਕੇਲ ਦੇਣ ਦੀ ਗੱਲ ਕੀਤੀ ਗਈ ਹੈ। ਦਰਅਸਲ ਜਿਹੜਾ ਸਿੱਖਿਆ ਵਿਭਾਗ ਦੇ ਕਾਫੀ ਜਿਹੜੇ ਮੁਲਾਜ਼ਮ ਉਹ ਕੋਰਟ ਵਿੱਚ ਗਏ ਸੀ ਔਰ ਸਰਕਾਰ ਨੇ ਫਿਲਹਾਲ ਸਿੱਖਿਆ ਵਿਭਾਗ 'ਚ ਜਿਹੜੇ ਪਟੀਸ਼ਨਰ ਨੇ ਇਸ ਮਾਮਲੇ ਨਾਲ ਸੰਬੰਧਿਤ, ਕੇਵਲ ਉਹਨਾਂ ਤੇ ਇਹ ਪੰਜਾਬ ਸਕੇਲ ਲਾਗੂ ਕਰਨ ਸੰਬੰਧੀ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਇੱਕ ਐਲੀਮੈਂਟਰੀ ਵਿੰਗ ਨਾਲ ਸੰਬੰਧਿਤ ਹੈ ਪਟੀਸ਼ਨਰ ਫਾਜ਼ਿਲਕਾ ਦਾ ਸੁਖਚੈਨ ਸਿੰਘ ਤੇ ਤਰਤਾਲੀ ਹੋਰ, ਉਹਨਾਂ ਦੇ ਮਾਮਲੇ ਵਿੱਚ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਹਰਕੀਰਤ ਕੌਰ ਚਾਨੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਔਰ ਇਸ ਪੱਤਰ ਵਿੱਚ ਕੀ ਲਿਖਿਆ ਤੁਹਾਨੂੰ ਪੂਰਾ ਪੜ੍ਹ ਕੇ ਸੁਣਾ ਦਿੰਦੇ ਹਾਂ ਤਾਂ ਜੋ ਗੱਲ ਬੜੀ ਸਪਸ਼ਟ ਹੋ ਜੇ। ਦਫ਼ਤਰ director school education elementary secondary ਵੱਲੋਂ ਇਹ ਪੱਤਰ ਜਾਰੀ ਕੀਤਾ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸੈਕੰਡਰੀ, ਔਰ ਇਹਦੇ ਵਿੱਚ ਇਹ ਗੱਲ ਕਹੀ ਗਈ ਹੈ, ਵਿਸ਼ਾ ਜਿਹੜਾ ਦਿੱਤਾ ਸੀ ਐਮ ਨੰਬਰ ਬਾਰਾਂ ਹਜ਼ਾਰ ਛੇ ਸੌ ਅੱਠ ਆਫ ਦੋ ਹਜ਼ਾਰ ਪੱਚੀ ਇਨ ਸੀ ਓ ਸੀ ਪੀ ਨੰਬਰ ਛੇ ਸੌ ਸਤਾਹਠ ਆਫ ਦੋ ਹਜ਼ਾਰ ਪੱਚੀ ਇਨ ਸੀ ਡਬਲਿਊ ਪੀ ਨੰਬਰ ਉਨੱਤੀ ਹਜ਼ਾਰ ਨੌ ਸੌ ਤਿਹੱਤਰ ਆਫ ਦੋ ਹਜ਼ਾਰ ਚੌਵੀ Sukhchain Singh and others versus State of Punjab others. ਇਹਦੇ ਬਾਰੇ ਹਦਾਇਤਾਂ ਦਿੱਤੀਆਂ ਨੇ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਨੇ। ਉਹ ਕੀ ਨੇ ਸੁਣੋ। ਉਹਨਾਂ ਲਿਖਿਆ, ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਉਕਤ ਕੇਸ ਮਾਨਯੋਗ ਹਾਈ ਕੋਰਟ ਵਿਖੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਸੁਣਵਾਈ ਲਈ ਨਿਸ਼ਚਿਤ ਸੀ। ਸੁਣਵਾਈ ਦੌਰਾਨ ਮਾਨਯੋਗ ਕੋਰਟ ਵੱਲੋਂ ਸੀ ਐਮ ਨੰਬਰ ਬਾਰਾਂ ਹਜ਼ਾਰ ਛੇ ਸੌ ਅੱਠ ਆਫ ਦੋ ਹਜ਼ਾਰ ਪੱਚੀ ਸੁਖਚੈਨ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ ਕੇਸ ਵਿੱਚ ਸਬੰਧਤ ਪਟੀਸ਼ਨਰਾਂ ਨੂੰ ਬਣਦੇ ਲਾਭ ਅਦਾਇਗੀਆਂ ਦੇਣ ਦੇ ਹੁਕਮ ਕੀਤੇ ਗਏ ਹਨ। ਇਸ ਲਈ ਆਪ ਨੂੰ ਲਿਖਿਆ ਜਾਂਦਾ ਹੈ ਕਿ ਸਬੰਧਤ ਪਟੀਸ਼ਨਰਾਂ ਨੂੰ ਬਣਦੇ ਲਾਭ ਅਦਾਇਗੀਆਂ ਪੰਜਾਬ ਸਿੱਖਿਆ ਨਿਯਮ ਦੋ ਹਜ਼ਾਰ ਅਠਾਰਾਂ ਦੇ ਰੂਲਾਂ ਵਿੱਚ ਅੰਕਿਤ ਪੇ ਗ੍ਰੇਡ ਮੁਤਾਬਕ ਰੀਫਿਕਸ ਕਰਦੇ ਹੋਏ ਦੋ ਦਿਨਾਂ ਦੇ ਅੰਦਰ ਅੰਦਰ ਜਾਰੀ ਕਰਕੇ ਇਸ ਦਫ਼ਤਰ ਨੂੰ ਸੂਚਿਤ ਕਰਨਾ ਯਕੀਨੀ ਬਣਾਇਆ ਜਾਵੇ। ਇਹ ਇਹ ਪੱਤਰ ਲਿਖਿਆ। ਔਰ ਇਸੇ ਤਰ੍ਹਾਂ ਹੀ director school education secondary Gurinder Singh Sodhi ਨੇ ਵੀ ਫਾਜ਼ਿਲਕਾ ਦੇ ਇੱਕ ਟੀਚਰ ਦਵਿੰਦਰ ਸਿੰਘ ਖਹਿਰਾ ਦੀ ਪਟੀਸ਼ਨ ਉੱਨੀ ਹਜ਼ਾਰ ਦੋ ਸੌ ਚੌਵੀ ਦੋ ਹਜ਼ਾਰ ਤੇਈ ਦੇ ਸਬੰਧ ਵਿੱਚ ਪੱਤਰ ਜਾਰੀ ਕਰਕੇ ਪੰਜਾਬ ਸਕੇਲ ਲਾਗੂ ਕਰਨ ਦੀ ਗੱਲ ਕੀਤੀ ਹੈ। ਔਰ ਇਸ ਸਬੰਧ ਵਿੱਚ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਸੋਲਾਂ ਸੌ ਅੱਸੀ ਦੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ, ਜਿਹੜੇ ਇਸ ਕੇਸ ਨਾਲ ਬਹੁਤ ਨੇੜਿਓਂ ਜੁੜੇ ਨੇ, ਬੜੀ ਪੈਰਵਾਈ ਕਰ ਰਹੇ ਨੇ, ਉਹਨਾਂ ਨੇ ਦੱਸਿਆ ਵੀ ਅਸਲ ਵਿੱਚ ਬਾਈ ਜੁਲਾਈ ਨੂੰ ਇੱਕ ਮਾਣਹਾਨੀ ਦਾ ਕੇਸ ਇਸ ਸਬੰਧ ਵਿੱਚ ਹਾਈ ਕੋਰਟ 'ਚ ਲੱਗਾ ਤੇ ਜਾਪਦਾ ਵੀ ਉਹਨੂੰ ਇਨ ਵਿਊ ਰੱਖ ਕੇ ਸਿੱਖਿਆ ਵਿਭਾਗ ਵੱਲੋਂ ਪਟੀਸ਼ਨਰਾਂ ਤੇ ਪੰਜਾਬ ਸਕੇਲ ਲਾਗੂ ਕਰਨ ਦੇ ਪੱਤਰ ਜਾਰੀ ਕੀਤੇ ਨੇ, ਪਰ ਉਹਨਾਂ ਨੇ ਕਿਹਾ ਵੀ ਇਹ ਕਾਫੀ ਨਹੀਂਗਾ। ਪੰਜਾਬ ਸਰਕਾਰ ਨੂੰ ਹੁਣ ਵਿਸ਼ਾਲ ਦਿਲੀ ਨਾਲ ਇਹ ਗੱਲ ਮੰਨ ਲੈਣੀ ਚਾਹੀਦੀ ਹੈ, ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਜੋ ਕਿਹਾ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਵੀ ਪੰਜਾਬ ਸਕੇਲ ਲਾਗੂ ਕਰਨੇ ਬਣਦੇ ਨੇ, ਤੇ ਇਸ ਫੈਸਲੇ ਨੂੰ ਪਟੀਸ਼ਨਰ ਤੱਕ ਰੱਖਣਾ ਉਹਨਾਂ ਨੇ ਕਿਹਾ ਯੋਗ ਨਹੀਂਗਾ, ਇਹ ਵਾਜਬ ਨਹੀਂਗਾ, ਇਹਨੂੰ ਜਨਰਲਾਈਜ਼ ਕੀਤਾ ਜਾਵੇ ਔਰ ਸਮੂਹ ਪ੍ਰਭਾਵਿਤ ਮੁਲਾਜ਼ਮ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਸਾਰਿਆਂ ਨੂੰ ਪੰਜਾਬ ਸਕੇਲ ਦਿੱਤੇ ਜਾਣ। ਇਸੇ ਤਰ੍ਹਾਂ ਹਰਜਿੰਦਰ ਸਿੰਘ ਜਿਹੜੇ ਇਸ ਮੁਲਾਜ਼ਮਾਂ ਦੀ ਅਗਵਾਈ ਕਰ ਰਹੇ ਨੇ ਸੈਂਤੀ ਸੌ ਚਾਰ ਟੀਚਰਾਂ ਦੀ, ਜਿਹੜੇ ਪੰਦਰਾਂ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਹੀ ਜਿਨ੍ਹਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਸੀ, ਉਹ ਵੀ ਕੋਰਟ 'ਚ ਗਏ ਸੀ। ਉਹਨਾਂ ਨੇ ਦੱਸਿਆ ਵੀ ਬਿਲਕੁਲ ਪੱਤਰ ਤੇ ਆ ਗਏ ਨੇ ਸਿੱਖਿਆ ਵਿਭਾਗ ਵੱਲੋਂ ਫੀਲਡ ਵਿੱਚ ਵੀ ਪੰਜਾਬ ਸਕੇਲ ਲਾਗੂ ਕੀਤੇ ਜਾਣ, ਪਰ ਫਿਲਹਾਲ ਪੰਜਾਬ ਵਿੱਚ ਇਸ ਸੰਬੰਧ ਵਿੱਚ ਪ੍ਰਕਿਰਿਆ ਚੱਲ ਰਹੀ ਹੈ, ਕੁਝ ਮੁਸ਼ਕਲਾਂ ਵੀ ਪਤਾ ਲੱਗਦਾ ਵੀ ਸਾਹਮਣੇ ਆ ਰਹੀਆਂ ਨੇ, ਪਰ ਉਹ ਕਹਿੰਦੇ ਜਿੰਨਾ ਚਿਰ ਇਸ ਮਹੀਨੇ ਦੇ ਤਨਖਾਹਾਂ ਦੇ ਬਿੱਲ ਖਜ਼ਾਨਾ ਦਫ਼ਤਰਾਂ ਵਿੱਚ ਜਾ ਕੇ ਉਹਨਾਂ ਨੂੰ ਸੋਧੀਆਂ ਤਨਖਾਹਾਂ ਨਹੀਂ ਮਿਲਦੀਆਂ, ਉਦੋਂ ਤੱਕ ਕੁਝ ਕਹਿਣਾ ਉਚਿਤ ਨਹੀਂਗਾ। ਪਰ ਉਹਨਾਂ ਨੇ ਇਹ ਗੱਲ ਕਹੀ ਵੀ ਘੱਟੋ ਘੱਟ ਹੁਣ ਪੰਜਾਬ ਸਰਕਾਰ ਨੇ ਪਟੀਸ਼ਨਰਾਂ ਤੇ ਇਹ ਪੰਜਾਬ ਸਕੇਲ ਲਾਗੂ ਕਰਨ ਦੇ ਜਿਹੜੇ ਪੱਤਰ ਜਾਰੀ ਕੀਤੇ ਨੇ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।